ਇਹ ਕੁੜੀ ਦਾ ਵੀ ਨਾ ਤਾਂ ਕੁਛ ਨਹੀਂ ਹਾਲ, ਵੀ ਪਤਾ ਹੀ ਨਹੀਂ ਲੱਗਦਾ ਇਹਨੂੰ ਵੀ ਕਿਹੜਾ ਕੰਮ ਪਹਿਲਾਂ ਕਰਨ ਵਾਲਾ ਵਾ ਤੇ ਕਿਹੜਾ ਮਗਰੋਂ ਕਰਨ ਵਾਲਾ ਵਾ। ਇਹੋ ਆ ਕੂਚਾ ਕੂਚੀ ਜੀ ਫੜੀ ਫਿਰਦੀ ਰਹਿੰਦੀ ਸਾਰਾ ਦਿਨ। ਚੱਲ ਮੈਂ ਵੇਖਾਂ ਇਹਦੇ ਵੱਲ। ਕਵਲ, ਮੰਮੀ ਧਾਰਾਂ ਕੱਢ ਆਈ ਆ ਤੇ ਹਵੇਲੀਓਂ ਗੋਹਾ ਕੂੜਾ ਕਰਕੇ ਆ ਪਹਿਲਾਂ। ਪਿੱਛੇ ਗਾਈਆਂ ਦੇ ਢੇਰ ਲੱਗਾ, ਗੋਡੇ ਗੋਡੇ ਮੱਛਰ ਵਾ। ਹਾਂ ਤੇ ਕੂਚਾ ਜੀ ਮੈਂ ਵੀ ਮਾਰ ਲੂੰਗੀ, ਤੈਨੂੰ ਨਹੀਂ ਪਤਾ ਇਹ ਬਾਅਦ ਚ ਕਰਨਾ, ਪਹਿਲਾਂ ਗੋਹੇ ਕੂੜੇ ਦਾ ਕਰ।
ਕੋਈ ਨਹੀਂ ਭਾਬੀ ਜੀ, ਮੈਂ ਹਵੇਲੀ ਦਾ ਵੀ ਕਰ ਆਉਂਗੀ। ਮੈਂ ਕਿਹਾ ਜਿਹੜਾ ਕੋਈ ਆ ਘਰ ਹੀ ਆਉਂਦਾ ਵਾ, ਕੋਈ ਆਂਢੋਂ ਗਵਾਂਢੋਂ ਆ ਜਾਂਦਾ, ਕੋਈ ਪ੍ਰਾਹੁਣਾ ਹੀ ਆ ਜਾਂਦਾ, ਜਿੰਨੇ ਕਿਸੇ ਨੇ ਆਉਣਾ ਘਰ ਹੀ ਆਉਣਾ ਵਾ, ਸਾਫ ਸਫਾਈ ਹੋਈ ਹੋਵੇ ਨਾ ਤੇ ਚੰਗੇ ਲੱਗੀਦਾ ਵਾ।
ਮੈਨੂੰ ਨਾ ਬਹੁਤੀਆਂ ਮੱਤਾਂ ਨਾ ਦੇ, ਜਿਹੜਾ ਕੰਮ ਤੈਨੂੰ ਮੈਂ ਕਿਹਾ ਨਾ ਗੋਹੇ ਕੂੜੇ ਦਾ, ਪਹਿਲਾਂ ਉਹ ਕਰਕੇ ਆ, ਇਹ ਮੁੜ ਕੇ ਕਰ ਲੈਣਾ। ਤੂੰ ਉੱਥੇ ਸਾਰੀ ਦਿਹਾੜੀ ਲੰਘਾਉਣੀ ਆ। ਤੇ ਇੰਨੀ ਮੇਰੀ ਸੁਣ ਲੈ ਗੱਲ, ਖੇਡੇ ਨਾ ਲੱਗੀ ਰਵੀਂ ਉੱਥੇ, ਫਿਰ ਦੁਪਹਿਰ ਚੜਾਵਨੀ ਆ ਤੇ ਫਿਰ ਆਖਦੀ ਮੈਂ ਥੱਕ ਗਈ ਆ, ਤੇ ਝਾੜੂ ਬੋਕਰ ਤੂੰ ਕਰ ਲਿਓ ਭਾਬੀ, ਤੇ ਲੀੜੇ ਤੂੰ ਹੀ ਧੋ ਲਿਓ।
ਚਲ ਜਾਨੀ ਆ ਭਾਬੀ ਜੀ, ਫਿਰ ਝਾੜੂ ਤੁਸੀਂ ਲਾ ਲਿਓ।
ਅੱਛਾ, ਝਾੜੂ ਮੈਂ ਲਾਉਂਗੀ, ਤੇਰੇ ਹੱਥਾਂ ਨੂੰ ਮਹਿੰਦੀ ਜੋ ਲੱਗੀ ਆ। ਮਿੰਟੋ ਮਿੰਟੀ ਗੋਹੇ ਕੂੜੇ ਦਾ ਕਰਕੇ ਆ, ਜੇ ਕਿਤੇ ਪਤਾ ਲੱਗ ਗਿਆ ਨਾ ਮੈਂ ਉੱਥੇ ਕਿਸੇ ਨਾਲ ਗੱਲੀਂ ਪਈ ਆ, ਤੇ ਤੇਰਾ ਮੈਂ ਹਾਲ ਬੜਾ ਬੁਰਾ ਬਣਾਉਣਾ ਈ ਓ। ਫੇਰ ਨਾ ਕਹੀਂ ਮੈਨੂੰ ਭਾਬੀ ਵੀ ਦਬਕੇ ਮਾਰਦੀ ਆ। ਅਜੇ ਸਾਰਾ ਕੰਮ ਕਰਨ ਵਾਲਾ ਪਿਆ ਵਾ, ਝਾੜੂ ਪੋਚਾ ਲਾਉਣ ਵਾਲਾ ਵਾ, ਅਜੇ ਰੋਟੀ ਟੁੱਕ ਕਰਨਾ ਵਾ, ਤੇ ਬਾਹਰ ਨਾ ਬੈਠੀ ਰਵੀਂ, ਗੱਲਾਂ ਬਾਤਾਂ ਲੱਗੀ ਰਹਿਨੀ ਆ। ਕੰਮ ਸਾਰੇ ਕਰਨ ਵਾਲੇ ਅਜੇ ਘਰੇ ਪਏ ਆ।
ਰਾਜ, ਕੀ ਤੂੰ ਕੁੜੀ ਦੇ ਦੁਆਲੇ ਹੀ ਹੋਈ ਰਹਿਨੀ ਆ? ਤੇ ਤੇਰੇ ਵੀ ਹੱਥ ਪੈਰ ਹੈਗੇ ਆ ਨਾਲ, ਤੂੰ ਹੀ ਕੰਮ ਕਰ ਲਿਆ ਕਰ ਹਾਂ, ਤੇ ਉਹ ਕੰਮ ਛੇਤੀ ਹੋ ਜੇ। ਉਹਨੂੰ ਕੱਲੀ ਨੂੰ ਜੋ ਸਾਰੇ ਗਿਣ ਗਿਣ ਕੇ ਤੇ ਦੱਸੀ ਜਾਣ ਡਈ ਆ।
ਮੰਮੀ, ਉਹਨੂੰ ਅਕਲ ਹੀ ਦੇਣ ਡਏ ਆ ਵੀ ਅਕਲ ਆਊਗੀ ਤੇ ਬਗਾਨੇ ਘਰ ਜਾਊਗੀ ਤੇ ਕੰਮ ਕਾਰ ਕਰੂਗੀ, ਕਿਸੇ ਨੇ ਕੰਮ ਨੂੰ ਖੜਨੀ ਆ ਜਾਂ ਮੂੰਹ ਵੇਖਣ ਨੂੰ ਤੇ ਨਹੀਂ ਖੜਨਿਆ ਇਹਨੂੰ।
ਨਹੀਂ ਤੇ ਕੰਮ ਉਹਨੂੰ ਕਿਹੜਾ ਆਉਂਦਾ ਨਹੀਂਗਾ ਵੀ ਉਹ ਕੋਈ ਕੰਮ ਕਰਦੀ ਨਹੀਂਗੀ। ਤੂੰ ਵੀ ਉਹ ਗੱਲ ਕਰੀ ਜਾਨੀ, ਇੱਕੋ ਜਣੇ ਦੇ ਪੇਸ ਪੈ ਜਾਨੀ ਤੂੰ।
ਤੁਸੀਂ ਤੇ ਸਾਈਡਾਂ ਉਹਦੀਆਂ ਲੈਣੀਆਂ ਵਾ, ਤੁਹਾਡੀ ਤੇ ਧੀ ਆ ਨਾ, ਤੇ ਮੈਨੂੰ ਪਤਾ ਨਾ ਇਹਨੇ ਨਹੀਂ ਕੁਛ ਵੀ ਕਰਨਾ, ਇੱਥੇ ਹੀ ਬਸ ਡਈ ਰਹਿੰਦੀ ਆ, ਕੂਚਾ ਕੂਚੀ ਕਰਦੀ ਰਹਿੰਦੀ ਓ।
ਧੀ ਆ ਤੇ ਤੇਰੀ ਨੀ ਕੁਛ ਲੱਗਦੀ, ਤੂੰ ਫੇਰ ਬਗਾਨੀ ਸਮਝਦੀ ਆ? ਜਿਹੜੀ ਤੂੰ ਬਗਾਨੇ ਘਰ ਜਾਣ ਦੀ ਗੱਲ ਕਰਦੀ ਆ ਨਾ, ਮੇਰੀ ਕੁੜੀ ਨੂੰ 20 ਰਿਸ਼ਤੇ ਆ। ਤੇ ਇੱਕ ਗੱਲ ਸੁਣ ਲੈ, ਹੋਣ ਤੂੰ ਨਹੀਂ ਦਿੰਦੀ। ਕਦੀ ਆਖ ਦਿੰਨੀ ਇਹ ਦੂਰ ਬੜੀ ਆ, ਕਦੀ ਕਹਿੰਨੀ ਇਹ ਦਾਜ ਬੜਾ ਮੰਗਦੇ ਆ, ਕਦੀ ਕੋਈ ਨਾ ਕੋਈ ਤੂੰ ਕੱਢ ਲੈਨੀ ਵਿੱਚ ਕੰਨੂ।
ਕਿਹੜੇ ਰਿਸ਼ਤੇ ਦੀ ਮੰਮੀ ਗੱਲ ਕਰਦ ਕੇ? ਇਹਦੇ ਨਾਲ ਦੀਆਂ ਤੇ ਵਿਆਹੀਆਂ ਬਾਲ ਬੱਚਿਆਂ ਵਾਲੀਆਂ, ਇਹਨੂੰ ਅੱਧ ਖੜਨ ਨੂੰ ਕਿੰਨੇ ਵਿਆਹ ਕੇ ਖੜਨਾ? ਅੱਧੀ ਉਮਰ ਤੇ ਤੁਸੀਂ ਏਦਾਂ ਹੀ ਲੰਘਾਤੀ ਉਹਦੀ, ਤੇ ਤੁਸੀਂ ਕਹਿੰਦੇ ਰਿਸ਼ਤਾ ਨਹੀਂ ਹੁੰਦਾ ਇਹਨੂੰ। ਮੈਂ ਰਿਸ਼ਤਾ ਕਰਾਉਣਾ ਵਾ, ਰਿਸ਼ਤਾ ਤਾਂ ਓਦਾਂ ਹੀ ਨਹੀਂ ਹੁੰਦਾ ਇਹਨੂੰ।
ਨਹੀਂ, ਉਹੋ ਜਿਹਾ ਮੇਰਾ ਮੁੰਡਾ, ਜਿੱਦਾਂ ਤੂੰ ਆਹਨੀ ਆ ਨਾ, ਓਦਾਂ ਹੀ ਤੇਰੇ ਮਗਰ ਲੱਗ ਜਾਂਦਾ ਵਾ। ਹੋਣ ਤੇ ਤੂੰ ਨਹੀਂ ਦਿੰਦੀ। ਮੈਨੂੰ ਤਾਂ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਮੇਰੀ ਜਵਾਨ ਧੀ ਘਰ ਬੈਠੀ ਆ, ਜੇ ਇਹਦਾ ਰਿਸ਼ਤਾ ਨਾ ਹੋਇਆ, ਮੈਂ ਇਹਨੂੰ ਕਿੱਥੇ ਪਾਉਣਾ ਵਾ? ਮੈਂ ਤਾਂ ਕਹਿੰਦਾ ਸਾਰੀ ਰਾਤ ਜਾਗ ਕੇ ਕੱਢਦੀ ਆ ਤੇ ਤੇਰੇ ਗੱਲਾਂ ਆਉਂਦੀਆਂ ਵਾ। ਸਾਰਾ ਦਿਨ ਤੂੰ ਉਹਨੂੰ ਕੰਮ ਡਾਹ ਹਟਦੀ ਆ। ਤੈਨੂੰ ਕੰਮ ਹੀ ਮਿੱਠਾ ਵਾ, ਚੰਮ ਨਹੀਂ ਮਿੱਠਾ ਵੀ ਵਿਆਹੀ ਗਈ ਤੇ ਮੈਨੂੰ ਕਰਨਾ ਪੈਣਾ ਵਾ।
ਬੀਬੀ, ਤੂੰ ਮੇਰੇ ਨਾਲ ਹੀ ਲੜੀ ਜਾਣਾ ਵਾ, ਰਾਤ ਦਿਨ ਤੂੰ ਮੇਰੇ ਦੁਆਲੇ ਹੋਈ ਰਹਿਨੀ, ਉਹਨੂੰ ਤੂੰ ਕੁਝ ਨਹੀਂ ਕਹਿੰਦੀ, ਉਹਦੇ ਕੰਮ ਨੂੰ ਕਹਿਣ ਡਈ ਆ ਮੈਂ, ਮੈਂ ਉਹਨੂੰ ਹੋਰ ਨਹੀਂ ਕੁਝ ਵੀ ਕਹਿੰਦੀ।
ਤੇ ਕੰਮ ਉਹ ਥੋੜਾ ਕਰਦੀ ਆ, ਸਾਰਾ ਦਿਨ ਤੇ ਉਹ ਡਈ ਰਹਿੰਦੀ, ਇੱਕ ਕੰਮ ਉਹ ਛੱਡਦੀ ਨਹੀਂ, ਦੂਜਾ ਤੂੰ ਫੇਰ ਦੱਸ ਦਿੰਦੀ ਜਾ ਕੇ।
ਕੋਈ ਨਹੀਂ ਮੰਮੀ, ਮੇਰਾ ਕਰਕੇ ਤੁਸੀਂ ਲੜੋ ਨਾ, ਆ ਜਾਓ ਅੰਦਰ।
ਬਸ ਮੰਮੀ ਦਾ ਤੇ ਇਹੋ ਹੀ ਹਾਲ ਰਿਹਾ ਵਾ, ਉਹਨੂੰ ਤੇ ਆਂਦੀ ਕੁਝ ਕਹੋ ਹੀ ਨਾ। ਵੀ ਦੱਸ ਉਹਨੇ ਬਗਾਨੇ ਘਰ ਜਾਣਾ ਨੇ, ਉਹਨੂੰ ਘਰੇ ਰੱਖ ਛੱਡਣਾ ਵਾ? ਹੱਦ ਹੀ ਹੋ ਗਈ ਇਹਦੇ ਵਾਲੀ ਵੀ ਕਿਤੇ।
ਆ ਜਾਓ ਮੰਮੀ, ਬਹਿ ਜਾਓ ਇੱਥੇ। ਤੇ ਮੇਰੀ ਗੱਲ ਸੁਣੋ, ਤੁਸੀਂ ਨਾ ਐਵੇਂ ਭਾਬੀ ਨਾਲ ਮੇਰਾ ਕਰਕੇ ਲੜਿਆ ਨਾ ਕਰੋ। ਜੋ ਵੀ ਹੋਣ ਡਿਆ ਵਾ ਨਾ, ਚੰਗਾ ਹੀ ਹੋਣ ਡਿਆ ਵਾ। ਸਾਨੂੰ ਰੱਬ ਦੇ ਭਾਣੇ 'ਚ ਰਹਿਣਾ ਹੀ ਪੈਣਾ ਵਾ। ਮੇਰੀ ਕਿਸਮਤ ਵਿੱਚ ਇਹੋ ਕੁਝ ਹੀ ਲਿਖਿਆ ਹੋਊਗਾ।
ਧੀਏ, ਤੇਰੇ ਹੀ ਕਰਮ ਮਾੜੇ ਹੋ ਗਏ ਆ।
ਚੱਲ ਕੋਈ ਨਹੀਂ ਮੰਮੀ ਜੀ, ਸਿਆਣੇ ਕਹਿੰਦੇ ਆ ਨਾ ਵੀ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਵਾ, ਤੇ ਅਸੀਂ ਉਹਦੇ ਹੁਕਮ ਵਿੱਚ ਹੀ ਰਹਿਣਾ ਵਾ। ਮੇਰੇ ਅਜੇ ਨਾ ਸੰਜੋਗ ਹੋਣਗੇ, ਬਿਨਾਂ ਸੰਜੋਗਾਂ ਤੋਂ ਕਿੱਦਾਂ ਵਿਆਹ ਹੋ ਜੇ? ਖੁਰੇ ਤਾਂ ਹੀ ਭਾਬੀ ਜੀ ਦੇ ਮੂੰਹ ਤੋਂ ਨਾ ਹੁੰਦੀ ਹੋਵੇ।
ਭਾਬੀ ਉਹ ਤਾਂ ਵੀ ਜਾਣ ਕੇ ਕਰਦੀ ਆ, ਜਿਹੜਾ ਕੋਈ ਰਿਸ਼ਤਾ ਆਉਂਦਾ ਵਾ ਨਾ, ਅੱਗੋਂ ਹੀ ਮੋੜ ਦਿੰਦੀ ਆ, ਵੇਖਣ ਵੀ ਨਹੀਂ ਕਿਸੇ ਨੂੰ, ਵਿਖਾਲਣ ਵੀ ਨਹੀਂ ਦਿੰਦੀ। ਪੁੱਤ, ਇਹ ਤੇਰਾ ਭੋਲੀ ਹੋਣ ਦਾ ਨਾ ਫਾਇਦਾ ਉਠਾਉਂਦੀ ਆ, ਸਾਰਾ ਦਿਨ ਤੈਨੂੰ ਕੰਮ ਲਾ ਹਟਦੀ ਆ ਤੇ ਆਪ ਮਹਾਰਾਣੀਆਂ ਵਾਂਗੂ ਨਾ ਪਲੰਘ ਤੇ ਬਹਿ ਕੇ ਤੇ ਤੇਰੇ ਕੋਲ ਹੁਕਮ ਚਲਾਉਂਦੀ ਰਹਿੰਦੀ ਆ ਤੇਰੇ ਤੇ। ਜੇ ਤੇਰਾ ਸਕਾ ਭਰਾ ਹੁੰਦਾ ਤੇ ਇਹਨੂੰ ਏਦਾਂ ਹੀ ਕਰਨ ਦਿੰਦਾ? ਇਹਨੂੰ ਵੀ ਪਤਾ ਵੀ ਇਹ ਮੇਰੀ ਕਿਹੜੀ ਸਕੀ ਨਨਾਣ ਵਾ।
ਕੋਈ ਨਹੀਂ ਮੰਮੀ ਜੀ, ਐਵੇਂ ਨਾ ਇੰਨੇ ਗਰਮ ਹੋਇਆ ਕਰੋ ਵੀ। ਬਥੇਰੇ ਚੰਗੇ ਆ ਵੀਰ ਤੇ ਭਾਬੀ, ਕਰਦੇ ਤੇ ਹੈਗੇ ਆ ਮੇਰਾ, ਹੋਰ ਕਿੰਨਾ ਕੁ ਕਰਨ ਹੁਣ।
ਪੁੱਤ, ਇਹਦੇ ਵਿੱਚ ਮੇਰੀ ਵੀ ਗਲਤੀ ਆ। ਨਾ ਤੇਰਾ ਪਿਓ ਏਦਾਂ ਹੁੰਦਾ ਤੇ ਨਾ ਮੈਂ ਤੈਨੂੰ ਇੱਥੇ ਲੈ ਕੇ ਆਉਂਦੀ। ਚੱਲ ਉੱਥੇ ਹੋਰ ਨਹੀਂ ਕੋ ਤੇ ਤੇਰਾ ਆਪਣਾ ਖੂਨ ਤੇ ਹੈਗਾ ਹੀ ਨਾ। ਇੱਥੇ ਤੇ ਪੁੱਤ ਤੈਨੂੰ ਕੋਈ ਵੀ ਨਹੀਂ ਪਿਆਰ ਕਰਦਾ, ਤੈਨੂੰ ਤੇ ਦਾਦਕਿਆਂ ਦਾ ਪਿਆਰ ਮਿਲਿਆ ਹੀ ਨਾ। ਨਾ ਤੇਰੀ ਕੋਈ ਭੂਆ ਪਿਆਰ ਕਰਦੀ ਆ, ਨਾ ਤੇਰਾ ਪਿਓ ਹੀ ਕਿਤੇ ਤੈਨੂੰ ਪੁੱਛਦਾ ਗਿੱਛਦਾ ਵਾ। ਉਹਨੂੰ ਵੀ ਪਤਾ ਵੀ ਇਹ ਕਿਹੜੀ ਮੇਰੀ ਆ, ਪਿੱਛੋਂ ਹੀ ਆਈ ਆ। ਮੈਂ ਉੱਥੋਂ ਪੈਰ ਪੁੱਟ ਕੇ ਨਾ ਤੇ ਪਛਤਾਉਣ ਡਈ ਆ ਵੀ ਜੇ ਮੈਂ ਪੈਰ ਪੁੱਟ ਲਿਆ ਸੀ ਤੇ ਮੈਂ ਤੈਨੂੰ ਨਾ ਲਿਆਉਂਦੀ। ਚੱਲ ਉੱਥੇ ਤੇ ਤੈਨੂੰ ਆਪਣਿਆਂ ਦਾ ਪਿਆਰ ਮਿਲਦਾ ਹੀ ਨਾ, ਜੋ ਦਾਦਕਿਆਂ ਦਾ ਪਿਆਰ ਮਿਲਣਾ ਉਹ ਤੈਨੂੰ ਮਿਲਣਾ ਈ, ਇੱਥੇ ਤੇ ਤੈਨੂੰ ਕੋਈ ਪਿਆਰ ਹੀ ਨਹੀਂ ਕਰਦਾ।
ਨਹੀਂ ਮੰਮੀ ਜੀ, ਏਦਾਂ ਨਾ ਕਹੋ ਵੀ। ਇੱਥੇ ਮੈਨੂੰ ਚੱਲ ਤੁਹਾਡਾ ਪਿਆਰ ਤੇ ਮਿਲ ਨਹੀਂ ਡਿਆ ਵਾ ਨਾ, ਉੱਥੇ ਮੈਂ ਕੀ ਕਰਨਾ ਸੀ ਇਕੱਲੀ ਨੇ?
ਤੇ ਮੇਰਾ ਕੱਲੀ ਦਾ ਪਿਆਰ ਕੀ ਕਰਦਾ ਵਾ, ਜਦੋਂ ਹੋਰ ਨਹੀਂ ਕੋਈ ਤੈਨੂੰ ਭੈਣ ਭਰਾ ਕਰਨ ਡਿਆ, ਤੇਰੀ ਭਰਜਾਈ ਨਹੀਂ ਤੈਨੂੰ ਚੰਗਾ ਸਮਝਣ ਡਈ, ਤੇ ਮੇਰਾ ਪਿਆਰ ਕੱਲੀ ਦਾ ਕੀ ਕਰੂ ਤੈਨੂੰ? ਧੀਏ, ਮੇਰੇ ਕਰਮਾਂ 'ਚ ਤੇ ਲਿਖੇ ਦੂਜੇ ਵਿਆਹ ਦੇ ਧੱਕੇ ਖਾਣੇ, ਤੇ ਮੈਂ ਤੈਨੂੰ ਵੀ ਨਾਲ ਲਿਆ ਕੇ ਤੇ ਤੇਰੀ ਵੀ ਮਾੜੀ ਕਿਸਮਤ ਲਿਖਾਤੀ ਆ।
ਚੱਲ ਕੋਈ ਨਹੀਂ ਮੰਮੀ ਜੀ, ਮੈਂ ਗੋਹਾ ਸੁੱਟ ਆਵਾਂ, ਧੁੱਪ ਚੜ੍ਹਦੀ ਜਾਂਦੀ ਆ ਤੇ ਫਿਰ ਸੂਰਜ ਸਿੱਧਾ ਮੇਰੇ ਸਿਰ 'ਚ ਵੱਜਦਾ ਵਾ। ਠੰਡੇ ਠੰਡੇ ਮੈਂ ਗੋਹੇ ਦਾ ਕੰਮ ਨਿਬੇੜ ਆਵਾਂ।
ਰੱਬ ਨੇ ਕਿੱਡੀ ਮਾੜੀ ਕਿਸਮਤ ਲਿਖੀ ਮੇਰੀ ਧੀ ਦੀ, ਮੈਂ ਆਪ ਹੀ ਲਿਖ ਲਈ, ਇਹਦੀ ਵੀ ਨਾਲ ਲਿਖਾਤੀ।
ਮੰਮੀ ਤੇ ਐਵੇਂ ਨਾ ਭਾਬੀ ਨਾਲ ਲੜਦੇ ਰਹਿੰਦੇ ਆ। ਕੰਮ ਦੀ ਕਿਹੜੀ ਗੱਲ ਵਾ, ਕੰਮ ਤੇ ਝੱਟ ਕਰ ਲਈਦਾ ਵਾ। ਗੋਹੇ ਕੂੜੇ ਦਾ ਕਰਕੇ ਤੇ ਜਾ ਕੇ ਮੈਂ ਘਰ ਦਾ ਵੀ ਕਰ ਲੈਣਾ ਵਾ। ਝੱਟ ਚਾਰ ਬਾਲਟੇ ਆ ਸੁੱਟ ਲੈਣੇ ਆ ਮੈਂ। ਐਵੇਂ ਲੜ ਲੜ ਕੇ ਤੇ ਖਪਦੀਆਂ ਰਹਿੰਦੀਆਂ ਵਾ।
ਪਤਾ ਨਹੀਂ ਕਿਹੜੇ ਵੇਲੇ ਦੀ ਕਿੱਥੇ ਗਈ ਆ, ਮੁੜੀ ਨਹੀਂ। ਮੈਂ ਪੱਠਾ ਦੱਥਾ ਵੀ ਦੁਪਹਿਰੇ ਲਿਆਣ ਕੇ ਪਾ ਲਿਆ ਵਾ ਤੇ ਇਹਦਾ ਨਹੀਂ ਪਤਾ ਲੱਗਦਾ ਵੀ ਕਿੱਧਰ ਫਿਰਨ ਡਈ ਆ।
ਕੀ ਆ, ਇਕੱਲੇ ਹੀ ਗੱਲਾਂ ਕਰੀ ਜਾਣ ਡਏ ਈ ਓ?
ਉਹ ਗੱਲਾਂ ਮੈਂ ਕਰਨੀਆਂ, ਮੈਂ ਤੇ ਇਹੋ ਹੀ ਡਿਆ ਵਾਂ ਵੀ ਕਿੱਥੋਂ ਆਈ ਆ। ਮੈਂ ਪੱਠੇ ਪੁੱਠੇ ਪਾ ਕੇ ਵੀ ਇੱਥੇ ਆਣ ਕੇ ਬੈਠਾ ਬੜੇ ਚਿਰ ਦਾ।
ਤੇ ਮੈਂ ਸੁੱਖ ਨੂੰ ਤੇ ਨਹੀਂ ਤੁਰੀ ਫਿਰਨ ਡਈ। ਕੁੜੀ ਜਵਾਨ ਹੋਈ ਆ ਤੇ ਕੋਈ ਰਿਸ਼ਤਾ ਨਹੀਂ ਹੋਣ ਡਿਆ, ਤੇ ਮੈਂ ਇੱਧਰ ਕਿਸੇ ਵਿਚੋਲਣ ਵੱਲ ਗਈ ਹਾਂ, ਉਹਦੇ ਗਾੜੀ ਹੱਥ ਪੱਲਾ ਜੋੜ ਕੇ ਤੇ ਆਈ ਆ।
ਅੱਜ ਕੰਮ ਧੰਦਾ ਕਰਕੇ ਸੂਟ ਵੀ ਸੀਵਾਂ, ਕਿੰਨੇ ਦਿਨਾਂ ਦੇ ਮੰਮੀ ਨੇ ਲਿਆ ਕੇ ਦਿੱਤੇ ਆ। ਮਸ਼ੀਨ ਤੇ ਤੇ ਬੈਠਾ ਹੀ ਨਹੀਂ ਜਾਂਦਾ, ਸਾਰੀ ਦਿਹਾੜੀ ਇਦਾਂ ਹੀ ਮੇਰੀ ਤੇ ਲੰਘ ਜਾਂਦੀ ਆ। ਕਦੀ ਲੀੜੇ ਧੋ ਲਾ ਤੇ ਕਦੀ ਭਾਂਡੇ ਮਾਂਜ ਲਾ। ਹਾਏ ਰੱਬਾ ਵੇ। ਉਹ ਪਤਾ ਨਹੀਂ ਕਿਹੜੀ ਤੁਰੀ ਆਉਣ ਡਈ। ਲੈ, ਇਹ ਤੇ ਪਿੰਦਰ ਵਾ। ਇਹਨੂੰ ਅੱਜ ਕਿਤੇ ਨਾ ਛੁੱਟੀਆਂ ਪਈਆਂ ਹੋਣੀਆਂ ਨਿਆਣਿਆਂ ਨੂੰ, ਤੇ ਆਂਦੀ ਹੋਣੀ ਆ ਮਿਲ ਕੇ ਆਉਣੀ ਆ। ਚੱਲ ਸਬੱਬੀ ਮੇਲ ਹੋ ਗਏ ਆ, ਮਿਲਦੀ ਆ ਅੱਜ, ਬੜੇ ਚਿਰੀਂ ਟੱਕਰੀ ਆ ਕਿਤੇ।
ਤੇ ਕੁੜੀ ਦੀ ਵੀ ਉਮਰ ਲੰਘਣ ਡਈ ਆ, ਤੇ ਜਦੋਂ ਹੁੰਦੇ ਸੀ ਉਦੋਂ ਰਾਜ ਨੇ ਹੋਣ ਨਹੀਂ ਦਿੱਤਾ, ਤੇ ਹੁਣ ਜਿਹੜਾ ਵੀ ਆਉਂਦਾ ਵੇਖ ਕੇ ਤੇ ਛੱਡ ਜਾਂਦਾ ਵਾ। ਤੇ ਉਹ ਵਿਚੋਲਣ ਨੇ ਨਾ ਮੈਨੂੰ ਫੋਟੋ ਵਿਖਾਲੀ ਆ, ਤੇ ਮੁੰਡਾ ਤੇ ਮੈਨੂੰ ਸਿਆਣਾ ਹੀ ਲੱਗਦਾ ਵਾ। ਤੇ ਹੁਣ ਮੈਂ ਤੁਹਾਡੇ ਨਾਲ ਸਲਾਹ ਕਰਨੀ ਆ ਵੀ ਹੁਣ ਕਿੱਦਾਂ ਕਰੀਏ।
ਕਮਲ, ਉਹ ਮਾਸੀ ਖਲੋਤੀ ਆ ਪੁੱਤ, ਸਤਿ ਸ਼੍ਰੀ ਅਕਾਲ ਬੁਲਾਈ ਦੀ ਹੁੰਦੀ ਆ, ਹੋਰ ਨਾ ਲਾਗੋਂ ਲੰਘ ਜਿਓ, ਬੁਰੇ ਲੱਗੀਦਾ ਵਾ। ਹਾਂਜੀ।
ਲੈ, ਮੈਂ ਵੇਖਣ ਡਈ ਵੀ ਪਿੰਦਰ ਆਉਣ ਡਈ ਆ।
ਸਤਿ ਸ਼੍ਰੀ ਅਕਾਲ ਕਮਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬਾਊ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂ ਵਧੀਆ, ਤੂੰ ਦੱਸ।
ਹਾਂ ਬੜੇ ਵਧੀਆ। ਚੰਗਾ ਤੇਰਾ ਵਿਆਹ ਹੋਇਆ, ਤੂੰ ਤੇ ਮਿਲਣੋਂ ਹੀ ਗਈ ਆਈ ਆ।
ਆ ਇਸ ਤਰ੍ਹਾਂ ਹੀ ਆ ਨਾ, ਜਦੋਂ ਫਿਰ ਕਬੀਲਦਾਰੀਆਂ ਪੈ ਜਾਣ ਹਨਾ, ਬੱਚੇ ਸਕੂਲ ਜਾਂਦੇ ਹੀ ਆ ਹੁਣ, ਉਹਨਾਂ ਦਾ ਕਰਕੇ ਨਹੀਂ ਨਿਕਲਿਆ ਜਾਂਦਾ ਫਿਰ।
ਆਹੋ ਉਹ ਤੇ ਗੱਲ ਹੈਗੀ। ਹਾਂ।
ਆਈਦਾ ਵਾ ਇਸ ਤਰ੍ਹਾਂ ਹੀ।
ਵੇਖ ਲਾ ਆਪਣੀ ਮਰਜ਼ੀ, ਜਿੱਦਾਂ ਤੈਨੂੰ ਚੰਗਾ ਲੱਗਦਾ। ਇੱਕ ਨਾ ਇੱਕ ਦਿਨ ਕਰਨਾ ਹੀ ਪੈਣਾ ਵਾ, ਪਰ ਇਹ ਆ ਵੀ ਆਪਣੇ ਘਰ ਵੱਲ ਵੇਖ ਕੇ ਕਰਨਾ ਵਾ। ਵਾਹੀ ਦੇ ਵਿੱਚੋਂ ਹੀ ਮਾੜਾ ਮੋਟਾ ਚਾਹ ਪਾਣੀ ਪਿਆਲ ਹੋਣਾ, ਜੇ ਤੇ ਮੁੰਡੇ ਦੀ ਕਮਾਈ ਦਾ ਆ ਕੇ ਉਹਨਾਂ ਨਹੀਂ ਦੇਣਾ ਆਨਾ ਵੀ।
ਚੱਲ ਕੋਈ ਨਹੀਂ, ਜਿੱਦਾਂ ਤੁਸੀਂ ਕਹੋ ਉਦਾਂ ਹੀ ਕਰ ਲਾਂਗੇ, ਕਰਨਾ ਤੇ ਹੈਗਾ ਹੀ ਆ ਨਾ। ਮੈਂ ਤੇ ਇਹੋ ਹੱਥ ਜੋੜਦੀ ਆ ਵੀ ਹੁਣ ਹੋ ਜਾਵੇ, ਬਾਬੇ ਗਾੜੀ ਹੱਥ ਜੋੜਨ ਡਈ ਆ।
ਕਵਲ, ਮਿਲਣ ਨੂੰ ਤਾਂ ਬਹੁਤ ਤੈਨੂੰ ਬੜਾ ਹੀ ਜੀ ਕਰਦਾ ਸੀ, ਪਰ ਸੱਚੀ ਪੁੱਛੇ ਨਾ ਤੇਰੀ ਭਾਬੀ ਤੋਂ ਡਰਦਿਆਂ ਨਹੀਂ ਆਈਦਾ ਤੁਹਾਡੇ ਘਰ। ਇੱਕ ਤੇ ਨਾ ਉਹਨੇ ਕੋਈ ਆਇਆ ਗਿਆ ਵੇਖਣਾ ਨਾ ਕੁਛ, ਐਵੇਂ ਹਨਾ ਸੜਿਆਂਦਾ ਜੀਆਂ ਛੱਡਦੀ ਰਹਿੰਦੀ ਆ, ਉਹਦਾ ਕਰਕੇ ਤੇ ਇੱਥੇ ਆਈਦਾ ਨਹੀਂ ਆ। ਉਸ ਤਰ੍ਹਾਂ ਘਰ ਤੇ ਆਈਦਾ ਵਾ, ਉੱਥੋਂ ਹੀ ਹੋ ਕੇ ਚਲੇ ਜਾਈਦਾ ਵਾ। ਕੀ ਹੁਣ ਉਹਦਾ ਬਦਲਿਆ ਥੋੜਾ ਬਹੁਤਾ ਸੁਭਾਅ ਕਿ ਉਸ ਤਰ੍ਹਾਂ ਦੀ ਅਜੇ ਵੀ?
ਚੱਲ ਕੋਈ ਨੀ ਬਾਊ, ਜਦੋਂ ਤੁਸੀਂ ਆਉਂਦੇ ਹੁੰਦੇ ਆ ਨਾ ਤੇ ਹੋ ਜਿਆ ਕਰੋ ਵੀ। ਮੈਨੂੰ ਵੀ ਹੁੰਦਾ ਵਾ ਵੀ ਚੱਲ ਕੋਈ ਮੇਰੀ ਸਹੇਲੀ ਭੈਣ ਆਵੇ ਤੇ ਮੈਨੂੰ ਮਿਲ ਜੇ ਵੀ। ਤੇ ਮੇਰੀ ਭਾਬੀ ਜਿੱਦਾਂ ਦੀ ਹੈਗੀ ਆ ਨਾ ਚੰਗੀ ਆ, ਮੇਰਾ ਉਹਨੂੰ ਮਾੜਾ ਕਹਿਣ ਨੂੰ ਜੀ ਨੀ ਕਰਦਾ ਵੀ। ਇਹੋ ਹੀ ਆ ਵੀ ਚਲੋ ਪਰਮਾਤਮਾ ਨੇ ਜੋ ਮੇਰੇ ਕਰਮਾਂ 'ਚ ਲਿਖਿਆ ਵਾ ਉਹ ਮੈਂ ਭੋਗਣ ਡਈ ਆ।
ਭੋਗਣ ਤੇ ਬਾਊ ਤੂੰ ਤੇ ਡਈ ਆ, ਪਰ ਆਪਣਾ ਹੁਣ ਅਸੀਂ ਸਹੇਲੀਆਂ ਸੀ ਸ਼ੁਰੂ ਤੋਂ, ਕਿੰਨਾ ਸਾਡਾ ਪਿਆਰ ਸੀਗਾ, ਤੇ ਹੁਣ ਉਹ ਤੇਰੇ ਵੱਲ ਵੇਖ ਕੇ ਹੋਰ ਤਰ੍ਹਾਂ ਹੁੰਦਾ ਫਿਰ ਜਦੋਂ ਉਹ ਇਸ ਤਰ੍ਹਾਂ ਕਰਦੀ ਆ।
ਮੰਮਾ, ਚਲੋ ਚੱਲੀਏ।
ਕੋਈ ਨੀ ਪੁੱਤ, ਜਾਂਦੇ ਆ 2 ਮਿੰਟ ਹੁਣ ਮਾਸੀ ਕੋਲ।
ਅਸੀਂ ਦੋਵੇਂ ਚੱਲੇ ਜੇ, ਆ ਜਾ।
ਖਲੋ ਜੋ, ਚਾਹ ਨੀ ਪੁੱਤ ਪੀ ਕੇ ਜਾਣਾ? ਹੋਰ ਸੁਣਾ ਪਿੰਦਰ, ਸਹੁਰੇ ਚੰਗੇ ਆ ਤੇਰੇ?
ਮੇਰੇ ਸਹੁਰੇ ਤੇ ਚੰਗੇ ਆ, ਤੂੰ ਦੱਸ ਤੇਰਾ ਕੋਈ ਹੈ ਚਾਂਸ ਵਿਆਹ ਦਾ ਕਿ ਨਹੀਂ? ਮੈਂ ਤੇ ਆਖਿਆ ਸੀ ਸਹੇਲੀ ਦਾ ਵਿਆਹ ਵੇਖਾਂਗੇ ਤੇ ਤੂੰ ਤੇ ਅਜੇ ਉਸ ਤਰ੍ਹਾਂ ਹੀ ਤੁਰੀ ਫਿਰਦੀ ਆ। ਤੇਰੇ ਨਾਲ ਦੇ ਤਾਂ ਹੁਣ ਰੁੱਖ ਵੀ ਬੁੱਢੇ ਹੋ ਗਏ ਆ।
ਏਦਾਂ ਹੀ ਪਿੰਦਰ, ਜਿੱਦਾਂ ਤੂੰ ਡਈ ਆ ਨਾ ਕਹਿਣ, ਸਾਰੇ ਮੈਨੂੰ ਨਿਆਣੇ ਸਿਆਣੇ ਹੁਣ ਮਖੌਲ ਕਰਦੇ ਆ ਵੀ ਤੂੰ ਪਿੰਡ ਦੀ ਭੂਆ ਬਣਨਾ ਵਾ, ਪਰ ਇਹਦੇ ਵਿੱਚ ਬਾਊ ਮੇਰਾ ਕੋਈ ਵੱਸ ਨਹੀਂ ਆ।
ਵਿਚੋਲਣ ਨਾਲ ਪਹਿਲਾਂ ਗੱਲ ਕਰ ਲਈ, ਮਾੜਾ ਮੋਟਾ ਚਾਹ ਪਾਣੀ ਪਿਆ ਲਾਂਗੇ। ਜੇ ਆਖਣ ਵੀ ਟੂਮਾ ਥੱਲੇ ਉਹ ਨਹੀਂ ਪੈਣੇ ਤੇ ਨਾ ਮਿਲਣੀਆਂ ਮੁਲਣੀਆਂ ਹੀ ਹੋਣੀਆਂ ਹੀ ਉਹ। ਪੰਜ ਸੱਤ ਬੰਦੇ ਆਉਣ ਤੇ ਵਿਆਹ ਕੇ ਤੇ ਕੁੜੀ ਨੂੰ ਲੈ ਜਾਣਾ।
ਮੰਮੀ ਵਿਚਾਰੀ ਨੇ ਹੁਣ ਕੱਲੀ ਨੇ ਥੋੜਾ ਕਰ ਲੈਣਾ, ਪੈਸੇ ਤੇ ਭਰਾ ਭਰਜਾਈ ਦੇ ਲੱਗਣੇ ਆ, ਉਹਨਾਂ ਤੋਂ ਬਗੈਰ ਨੀ ਨਾ ਮੰਮੀ ਵਿਚਾਰੀ ਕੁਛ ਕਰ ਸਕਦੇ।
ਹੁੰਦਾ ਤਾਂ ਹੈ ਹੀ ਆ, ਹੁਣ ਅਸੀਂ ਇਕੱਠੀਆਂ ਪੜ੍ਹਦੀਆਂ ਰਹੀਆਂ ਵਾ, ਮੇਰੇ ਬੱਚੇ ਵੇਖ ਲਾ ਕਿੱਡੇ ਕਿੱਡੇ ਹੋ ਗਏ ਆ। ਤੁਹਾਡੀ ਤੇ ਮਾਵਾਂ ਧੀਆਂ ਦੀ ਸਾਰੀ ਉਮਰ ਡਰ ਡਰ ਕੇ ਹੀ ਲੰਘ ਚੱਲੀ ਆ। ਇੰਨਾ ਵੀ ਨੀ ਡਰੀਦਾ ਹੁੰਦਾ, ਫੇਰ ਵੀ ਤੂੰ ਨਨਾਣ ਵਾ, ਨਨਾਣਾਂ ਦਾ ਤਾਂ ਰੋਹਬ ਹੀ ਬੜਾ ਹੁੰਦਾ ਤੇ ਤੁਸੀਂ ਤਾਂ ਡਰਦੀਆਂ ਰਹਿੰਦੀਆਂ ਜੇ ਮਾਵਾਂ ਧੀਆਂ।
ਚੱਲ ਬਾਊ, ਡਰਨਾ ਹੀ ਪੈਂਦਾ ਵਾ ਜੇ ਘਰ ਟਾਈਮ ਪਾਸ ਕਰਨਾ ਹੋਵੇ ਤੇ। ਅਸੀਂ ਆਨੇ ਆ ਵੀ ਕੋਈ ਗੱਲ ਨੀ, ਸਾਡਾ ਲੰਘਣ ਡਿਆ ਵਾ, ਚੰਗਾ ਲੰਘਦਾ ਜਾਵੇ ਵੀ।
ਜਿੰਨਾ ਤੁਸੀਂ ਡਰਦੀਆਂ ਉਨੀ ਉਹ ਸਿਰ ਤੇ ਚੜ੍ਹਦੀ ਆ, ਇੰਨਾ ਵੀ ਨੀ ਡਰੀ ਜਾਈਦਾ ਹੁੰਦਾ ਥਾਨੀਆਂ ਹੀ, ਥੋੜਾ ਬਹੁਤਾ ਰੱਖੀਦਾ ਹੁੰਦਾ ਅਗਲੀ ਨੂੰ ਵੀ ਪਤਾ ਲੱਗੇ ਵੀ ਇਹਨਾਂ ਦਾ ਵੀ ਹੈਗਾ ਇੱਥੇ ਕੁਛ।
ਪਿੰਦਰ, ਮੰਮੀ ਵਿਚਾਰੀ ਕਿੱਦਾਂ ਮੇਰਾ ਵਿਆਹ ਕਰਦੇ? ਜੋ ਕੁਛ ਵੀ ਹੋਣਾ ਵਾ ਭਰਾ ਭਰਜਾਈ ਦੀ ਮਰਜ਼ੀ ਨਾਲ ਹੀ ਹੋਣਾ ਵਾ, ਪੈਸਾ ਧੇਲਾ ਤੇ ਉਹਨਾਂ ਦਾ ਲੱਗਣਾ ਵਾ, ਤੇ ਉਹ ਕਿੱਦਾਂ ਮੇਰਾ ਵਿਆਹ ਕਰਦੇ ਵੀ?
ਉਹ ਗੱਲ ਤੇ ਤੇਰੀ ਠੀਕ ਆ ਬਾਊ, ਮੈਂ ਮੰਨਦੀ ਆ। ਆ ਮੇਰੇ ਬੱਚੇ ਵੇਖ ਲਾ ਤੇਰੇ ਨਾਲ ਹੀ ਕਿੱਡੇ ਕਿੱਡੇ ਹੋ ਗਏ ਆ।
ਨਹੀਂ ਨਹੀਂ, ਹਿਸਾਬ ਦੇ ਪਰਿਵਾਰ ਦੀ ਦੱਸ ਪੈਣ ਡਈ ਆ, ਐਡੇ ਬੋ ਮਜਾਜ ਵਾਲੇ ਨਹੀਂਗੇ ਤੇ ਬਿਲਕੁਲ ਵੀ ਕੀ ਭੁੱਖ ਨੰਗ ਲੱਭਣੀ ਆ। ਇੱਥੇ ਤੇ ਮੇਰੀ ਧੀ ਨੂੰ ਸੁੱਖ ਮਿਲਿਆ ਨਹੀਂ ਤੇ ਗਾੜੀ ਜਾ ਕੇ ਤੇ ਮਾਸਾ ਸੁੱਖ ਮਿਲ ਜੇ।
ਕੀ ਹੋ ਗਿਆ ਕਵਲ, ਜੇ ਉਹ ਤੁਹਾਡੇ ਭਾਪੇ ਦੇ ਪਹਿਲੇ ਵਿਆਹ ਦੇ ਆ ਤੇ ਜੇ ਉਹਨਾਂ ਦਾ ਘਰ ਵਾ ਨਾ, ਹੱਕ ਤੁਹਾਡਾ ਵੀ ਮਾਵਾਂ ਧੀਆਂ ਦਾ ਬਰਾਬਰ ਹੀ ਆ, ਇੰਨਾ ਨੀ ਡਰੀਦਾ ਹੁੰਦਾ।
ਕੋਈ ਗੱਲ ਨਹੀਂ ਪਿੰਦਰ, ਕਿਸੇ ਕੋ ਮਾੜਾ ਹੋ ਜੇ ਨਾ ਸੱਤ ਵਾਰੀ ਹੋ ਜੇ, ਸਾਡੇ ਕੋ ਮਾੜਾ ਨਾ ਹੋਵੇ। ਜੇ ਮੈਂ ਵੀ ਭਾਬੀ ਨਾਲ ਲੜਾਂ, ਉਹਨੂੰ ਸਾਵੇਂ ਜਵਾਬ ਦੇਵਾਂ, ਤੇ ਫਿਰ ਉਹਦੇ 'ਚ ਤੇ ਮੇਰੇ 'ਚ ਕੀ ਫਰਕ ਰਹਿ ਗਿਆ ਵਾ?
ਕਦੀ ਮੇਰੀ ਧੀ ਦੀ ਰੀਝ ਪ੍ਰੀਤ ਨਹੀਂ ਪੂਰੀ ਹੋਈ।
ਕੰਤੋ, ਐਵੇਂ ਨਾ ਕਰਦੀ ਰਿਹਾ ਕਰ। ਕਿਹੜੀ ਚੀਜ਼ ਨੂੰ ਮਿਲਦੀ, ਖਾਣ ਨੂੰ ਚੰਗਾ, ਹਟਾਉਣ ਨੂੰ ਚੰਗਾ, ਕਿ ਕਿਹੜੀ ਗੱਲੋਂ ਰਹਿਣ ਡਈ, ਦੱਸ ਮੈਨੂੰ।
ਨਾਲੇ ਨਾ ਸਾਰਿਆਂ ਨੂੰ ਰੱਬ ਦੇ ਭਾਣੇ 'ਚ ਹੀ ਰਹਿਣਾ ਚਾਹੀਦਾ ਵਾ। ਉਹ ਜੋ ਵੀ ਕਰਦਾ ਵਾ ਚੰਗਾ ਹੀ ਕਰਦਾ ਵਾ, ਤੇ ਉਹਨੇ ਮੇਰਾ ਵੀ ਕੁਛ ਸੋਚਿਆ ਹੀ ਹੋਊਗਾ।
ਚੱਲ ਚੰਗਾ ਕਵਲ, ਮੈਂ ਚੱਲਦੀ ਆ ਬਾਊ।
ਨਹੀਂ ਨਹੀਂ, ਆਜੋ ਚਾਹ ਪੀ ਕੇ ਜਾਇਓ ਵੀ।
ਨਹੀਂ ਬਾਊ, ਉਹ ਬੱਚੇ ਚਲੇ ਗਏ ਈ ਓ ਤੇ ਮੰਮੀ ਵੇਂਦੀ ਹੋਣੀ ਵੀ ਅਜੇ ਆਈ ਨੀ ਗੀ।
ਏਦਾਂ ਹੀ ਮੈਨੂੰ ਕਹਿ ਕੇ ਤੇ ਮੇਰਾ ਮੂੰਹ ਬੰਦ ਕਰ ਦਿੰਦੇ ਈ ਓ। ਮੈਨੂੰ ਪਹਿਲਾਂ ਇਹ ਗੱਲ ਦੱਸੋ ਵੀ ਜਦੋਂ ਦੀ ਮੈਂ ਲਿਆਂਦੀ ਆ, ਉਹਨੂੰ ਕਦੀ ਪਿਓ ਵਾਲਾ ਪਿਆਰ ਤੁਸੀਂ ਦਿੱਤਾ ਵਾ? ਉਹ ਜਿਹੜੀ ਧੀ ਆ ਨਾ, ਮੁੰਡੇ ਨਾਲੋਂ ਵੱਧ ਤੁਹਾਡਾ ਖਿਆਲ ਰੱਖਦੀ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ, ਤੇ ਅਖੀਰ ਦੀ ਬਾਕੀ ਸਾਹਮਣਾ ਸਾਨੂੰ ਮੁੰਡੇ ਨੇ ਹੀ ਆ।
ਆਉਣ ਨੂੰ ਤੇ ਕਵਲ ਬੜਾ ਜੀ ਕਰਦਾ ਈ ਓ, ਉਹਦਾ ਸਗਾਤ ਦਾ ਕਰਕੇ ਨੀ ਉਹ ਆਈਦਾ। ਐਵੇਂ ਮੇਰੇ ਵੱਲ ਵੇਖ ਕੇ ਫੇਰ ਨੱਕ ਬੁੱਲ ਵੱਟੂਗੀ। ਤੂੰ ਤੇ ਭੈਣ ਉਹਦੀਆਂ ਜਰ ਲੈਨੀ ਆ ਤੇ ਮੈਂ ਤਾਂ ਫਿਰ ਉਹਨੂੰ ਸੁਣਾ ਕੇ ਜਾਣਾ ਈ ਓ, ਫੇਰ ਐਵੇਂ ਤੇਰੇ ਦੁਆਲੇ ਹੋਊਗੀ। ਚੱਲ ਚੰਗਾ ਬਾਊ, ਮੈਂ ਜਾਨੀ ਆ, ਉਹ ਮੰਮੀ ਡੀਕਣ ਡਈ ਹੋਣੀ ਆ।
ਮੈਂ ਤਾਂ ਕਹਿੰਦੀ ਸੀ ਪੀ ਲੈਂਦੇ ਚਾਹ ਘੁੱਟ।
ਕੋਈ ਨੀ, ਮੈਂ ਅਜੇ 4 ਦਿਨ ਇੱਥੇ ਹੀ ਆ, ਤੂੰ ਆਵੀਂ, ਨਾਲੇ ਉੱਥੇ ਬਹਿ ਕੇ ਤੇ ਗੱਲਾਂ ਬਾਤਾਂ ਕਰਾਂਗੇ। ਟਾਈਮ ਕੱਢ ਕੇ ਆਵੀਂ ਮੇਰੀ ਭੈਣ।
ਚੱਲ ਕੋਈ ਨੀ, ਵੇਖ ਲੂੰਗੀ ਮੈਂ।
ਹਾਂ ਚੱਲ ਕੋਈ।
ਜਾ ਬਾਬਾ, ਇਦਾਂ ਦੀਆਂ ਗੱਲਾਂ ਮੇਰੇ ਨਾਲ ਨਾ ਕਰਦੀ ਰਿਹਾ ਕਰ। ਮੈਂ ਉਹਨੂੰ ਧੀਆਂ ਵਾਂਗੂ ਪਿਆਰ ਦਿੰਦਾ ਵਾਂ ਹਰ ਵੇਲੇ। ਮੈਂ ਕਦੀ ਉਹਨੂੰ ਮਾੜਾ ਨਹੀਂ ਬੋਲਿਆ, ਨਾ ਕਦੀ ਉਹਨੂੰ ਮਾੜਾ ਆਖਿਆ ਹੀ ਆ। ਭਾਵੇਂ ਮੇਰੀ ਆਪਣੀ ਹੁੰਦੀ ਤੇ ਭਾਵੇਂ ਬਗਾਨੀ ਆ, ਮੈਂ ਉਹਦੇ ਨਾਲ ਕੋਈ ਵਿਤਕਰਾ ਨਹੀਂ ਰੱਖਿਆ। ਪਰ ਇਹ ਆ ਵੀ ਸਾਰੇ ਵੀ ਆਪਣਾ ਪੈਸੇ ਕੁੜੀਆਂ ਦੇ ਵਿਆਹ ਤੇ ਨਹੀਂ ਲਾ ਦਈਦੇ, ਸਾਹਮਣਾ ਤਾਂ ਸਾਨੂੰ ਮੁੰਡੇ ਨੇ ਹੀ ਆ।
ਇਹ ਤੇ ਗੱਲ ਤੁਹਾਡੀ ਠੀਕ ਵਾ, ਪਰ ਸਾਡੀ ਇੱਕੋ ਇੱਕ ਧੀ ਆ, ਸਾਡੇ ਕੋਲ ਕਿਹੜੀਆਂ ਪੰਜ ਸੱਤ ਵਾ। ਵੇਖ ਲਓ, ਮੈਂ ਕਦੀ ਤੁਹਾਡੇ ਮੁੰਡੇ ਦੇ ਵਿੱਚ ਵਿਤਕਰਾ ਨਹੀਂ ਪਾਇਆ। ਤੇ ਚਲੋ ਮੈਂ ਐਵੇਂ ਨਹੀਂ ਆਂਦੀ ਵੀ ਵਿਆਹ ਜ਼ਿਆਦਾ ਕਰੋ, ਹੋਰ ਨਹੀਂ ਕੋ ਉਹਦੇ ਕੰਨ ਤੇ ਢੱਕਣੇ ਹੀ ਪੈਣੇ ਆ ਨਾ।
ਚੱਲ ਫੇਰ ਦੀ ਫੇਰ ਵੇਖੀ ਜਾਊਗੀ, ਪਹਿਲੋਂ ਰਿਸ਼ਤੇ ਦੀ ਤਾਂ ਹਾਂ ਹੋ ਜੇ, ਕੰਨ ਵੀ ਢੱਕ ਲਾਂਗੇ। ਮੈਂ ਚੱਲਿਆ ਹਵੇਲੀ ਤੇ ਚਾਹ ਘੁੱਟ ਬਣਾ ਕੇ ਉੱਥੇ ਲੈ ਆਵੀਂ।
ਮੈਨੂੰ ਪਤਾ ਵਾ ਤੁਹਾਡਾ ਵੀ, ਤੁਸੀਂ ਵੀ ਗੱਲਾਂ ਦਾ ਹੀ ਕੜਾਹ ਬਣਾਉਂਦੇ ਹੀ ਹੋ। ਹੁਣ ਹਾਂ ਹਾਂ ਕਰੀ ਜਾਂਦੇ ਤੇ ਮੁੜ ਕੇ ਪੱਲਾ ਹੀ ਝਾੜ ਦੇਣਾ ਵਾ। ਆਪਣੇ ਮੁੰਡੇ ਨੂੰ ਪੜ੍ਹਾ ਲਿਖਾ ਵੀ ਲਿਆ ਤੇ ਮੇਰੀ ਕੁੜੀ ਨੂੰ ਕਿਤੇ ਉਹ ਵੀ ਨਹੀਂ ਦੋ ਜਮਾਤਾਂ ਪੜ੍ਹਾ ਸਕੇ। ਆਪਣਾ ਇਹਦਾ ਪਿਓ ਹੁੰਦਾ ਤੇ ਇਹਨੂੰ ਪੜ੍ਹਾਉਂਦਾ ਲਿਖਾਉਂਦਾ ਤੇ ਇਹਨੂੰ ਵਿਆਹੁੰਦਾ ਤੇ ਐਦਾਂ ਨਾ ਇਹ ਤੁਰੀ ਫਿਰਦੀ ਜਿਹੜੀ ਇਹ ਭਾਬੀ ਦਾ ਬੋਲਪੁਣਾ ਕਰਦੀ ਫਿਰਨ ਡਈ। ਕਾਮੀ ਬਣੀ ਇਹਨਾਂ ਦੀ। ਹੁਣ ਤੇ ਮੈਨੂੰ ਲੋਕੀ ਵੀ ਗੱਲਾਂ ਕਰਨ ਡਏ ਆ ਵੀ ਇਹਦਾ ਰਿਸ਼ਤਾ ਕਿੱਥੇ ਹੋਣਾ ਵਾ। ਹੁਣ ਤੇ ਮੈਂ ਕਿਤੇ ਨਾ ਬਾਹਰ ਨਿਕਲਣ ਜੋਗੀ ਨੀ ਗੀ ਰਹੀ ਤੇ ਹੁਣ ਕਰਾਂ ਤੇ ਕਰਾਂ ਕੀ। ਰੱਬਾ ਹੁਣ ਹੋ ਜਾਏ ਮੇਰੀ ਧੀ ਦਾ, ਹੁਣ ਚੰਗੇ ਥਾਂ ਹੀ ਇਹਦਾ ਢੋ ਟਕਾਈ ਜਿੱਥੇ ਮੇਰੀ ਧੀ ਨੂੰ ਗਾੜੀ ਸੁੱਖ ਮਿਲ ਜੇ। ਵੇਖਾਂ ਭਲਾ ਕਿਹੜਾ ਸੂਟ ਜਾਂ ਕਵਲ ਤੇ ਜ਼ਿਆਦਾ ਜਚੂਗਾ ਇਹਨਾਂ। ਆਹ ਨਹੀਂ, ਆਹ ਰਹਿਣ ਦਿੰਨੀ ਆ, ਆਹ ਉਹਨੂੰ ਸੋਹਣਾ ਲੱਗਣਾ ਵਾ। ਆਹ ਉਹਨੂੰ ਆਨੀ ਆ ਵੀ ਆਹ ਸੀ ਲਾ, ਸੀ ਤੇ ਉਹਨੇ ਆਪੇ ਲੈਣਾ ਵਾ, ਕਿੰਨੀ ਸਵਾਈ ਬਚਾ ਲੈਣੀ ਆ। ਤੇ ਫੇਰ ਨਾ ਹੋਊ ਨਾ ਤੇ ਦੋ ਗਰਮੀਆਂ ਵਾਲੇ ਉਹਨੂੰ ਫੇਰ ਲਿਆ ਦੂੰਗੀ। ਸਾਰਾ ਦਿਨ ਤੇ ਵਿਚਾਰੀ ਕੰਮ ਲੱਗੀ ਰਹਿੰਦੀ ਆ ਤੇ ਚੰਗਾ ਲੀੜਾ ਵੀ ਨਾ ਪਾਇਆ ਹੋਏ ਧੀ ਪੁੱਤ ਨੇ ਤੇ ਉਂਝ ਹੀ ਬੁਰਾ ਲੱਗਦਾ ਵਾ। ਇਹੋ ਹੀ ਉਹਨੂੰ ਆਨੀ ਆ, ਇਹੋ ਹੀ ਸੋਹਣਾ ਲੱਗਣਾ ਵਾ। ਮੈਨੂੰ ਵੀ ਉੱਥੇ ਇਹੋ ਹੀ ਰੰਗ ਪਸੰਦ ਆਇਆ ਸੀ ਇਹਦਾ ਕਰਕੇ। ਕਿੱਡਾ ਸੋਹਣਾ ਸੂਟ ਵਾ, ਮੈਨੂੰ ਤਾਂ ਇੰਨਾ ਪਸੰਦ ਵਾ। ਇਹ ਮੈਂ ਕਵਲ ਨੂੰ ਆਵਾਜ਼ ਮਾਰਨੀ, ਸੀ ਤੇ ਉਹਨੇ ਝੱਟ ਲੈਣਾ ਵਾ। ਕਿੰਨੀ ਵਿਚਾਰੀ ਸਵਾਈ ਬਚਾਉਂਦੀ ਆ। ਕਵਲ, ਕਵਲ।
ਹਾਂਜੀ ਮੰਮੀ ਜੀ, ਆਵਾਜ਼ਾਂ ਡਏ ਜੇ ਮਾਰਨ।
ਆ ਵੇਖਾਂ, ਮੈਂ ਤੇਰੇ ਲਈ ਸੂਟ ਲਿਆਈ ਆ ਤੇ ਸੀ ਲਾ ਮੇਰੀ ਧੀ, ਬਹੁਤ ਸੋਹਣਾ ਤੈਨੂੰ ਲੱਗਣਾ ਵਾ।
ਕੋਈ ਨੀ ਮੰਮੀ, ਸੀ ਲੂੰਗੀ, ਸੂਟ ਤੇ ਬੜਾ ਸੋਹਣਾ।